ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਕਿ ਕਣਕ ਆਪਣੀ ਲਗਭਗ ਪਚਾਸੀ ਨੱਬੇ ਪਚਾਸੀ ਦਿਨ ਕੰਪਲੀਟ ਕਰਕੇ ਨੱਬੇ ਦਿਨਾਂ ਨੂੰ ਟੱਚ ਕਰਨ ਵਾਲੀ ਹੈ, ਜਿਹੜੀ ਨਵੰਬਰ ਦੇ ਪਹਿਲੇ ਹਫਤੇ ਦੇ ਵਿੱਚ ਬਿਜਾਈ ਹੋਈ ਸੀ। ਜਿਹੜੀ ਤਾਂ ਅਕਤੂਬਰ ਦੇ ਅਖੀਰਲੇ ਹਫਤੇ 'ਚ ਹੈ, ਉਹ ਤਾਂ ਨਵੰਬਰ ਮਤਲਬ ਵੀ ਨੱਬੇ ਦਿਨ ਟੱਚ ਕਰ ਚੁੱਕੀ ਆ। ਤਾਂ ਪਰ ਹੁਣ ਤੁਸੀਂ ਇਸ ਟਾਈਮ ਤੇ ਜ਼ਿਮੀਂਦਾਰ ਅਕਸਰ ਹੀ ਗਲਤੀਆਂ ਕਰਦੇ ਨੇ, ਤਾਂ ਉਹ ਕਿਹੜੀਆਂ ਗਲਤੀਆਂ ਜਿਹੜੀਆਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਕਿ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਝਾੜ ਦੇ ਵਿੱਚ ਕਮੀ ਨਾ ਆਵੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕਰਦੇ ਹਾਂ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਪਾ ਕੇ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਵੀਡੀਓ ਦੇ ਵਿੱਚ ਉਹ ਗਲਤੀਆਂ ਦੀ ਅਕਸਰ ਹੀ ਜਿਹੜੇ ਜ਼ਿਮੀਂਦਾਰ ਕਰਦੇ ਨੇ। ਮੈਂ ਵੀ ਕਰਦਾ ਹੋਊਂਗਾ ਕਿਤੇ ਨਾ ਕਿਤੇ, ਕੋਈ ਇਹ ਨਹੀਂ ਹੈਗਾ ਕਿ ਮੈਂ ਵੀਡੀਓ ਬਣਾਉਣਾ ਤਾਂ ਕਿ ਮੈਂ ਬਹੁਤ ਵਧੀਆ ਖੇਤੀ ਕਰਦਾ ਵੀ। ਖੇਤੀ ਕੋਈ ਬਾਹਲੇ ਸਿਆਣੇ ਹੋ ਕੇ ਨਹੀਂ ਹੁੰਦੀ, ਨਾ ਹੀ ਕੋਈ ਬਾਹਲੇ ਤਜਰਬੇ। ਹਾਂ, ਕੋਈ ਨਾ ਕੋਈ ਤੁਹਾਡਾ ਤਜਰਬਾ ਜ਼ਰੂਰ ਕੰਮ ਕਰ ਜਾਂਦਾ, ਤੇ ਤਜਰਬਾ ਤੁਹਾਡਾ ਐਵੇਂ ਦਾ ਹੋਣਾ ਚਾਹੀਦਾ ਕਿ ਤੁਹਾਡਾ ਖਰਚ ਬਚੇ। ਜੇਬ ਖਰਚ ਬਚ ਗਿਆ ਤਾਂ ਤੁਹਾਡੇ ਝਾੜ ਵੱਧ ਗਏ। ਤਾਂ ਹੁਣ ਅਕਸਰ ਜਿਹੜੀਆਂ ਗਲਤੀਆਂ ਜ਼ਿਮੀਂਦਾਰ ਕਰਦੇ ਨੇ, ਅੱਸੀ ਮਤਲਬ ਹੁਣ ਪਚਾਸੀ ਨੱਬੇ ਦਿਨਾਂ ਦੀਆਂ ਕਣਕਾਂ ਹੋਣ ਚੱਲੀਆਂ ਨੇ, ਮਤਲਬ ਜਿਹੜੀ ਸੱਤ ਨਵੰਬਰ ਤੱਕ ਬੀਜੀ ਆ ਉਹ ਨੱਬੇ ਦਿਨਾਂ ਦੀ ਹੋ ਜੂਗੀ ਤੇ ਨੱਬੇ ਦਿਨ ਟੱਚ ਕਰਨ ਵਾਲੀ ਹੈ, ਪਚਾਸੀ ਦਿਨ ਕੰਪਲੀਟ ਕਰ ਗਈ। ਹੁਣ ਵੀ ਮੇਰੇ ਕੋਲੇ ਜ਼ਿਮੀਂਦਾਰਾਂ ਦੇ ਜਿਹੜੇ ਸਵਾਲ ਆ ਰਹੇ ਨੇ, ਕਿਉਂਕਿ ਬੀਤੇ ਦਿਨੀ ਧੁੰਦ ਪੈਣ ਕਰਕੇ ਜ਼ਿਮੀਂਦਾਰ ਨਾ ਤਾਂ ਯੂਰੀਆ ਪੂਰੀ ਕਰ ਸਕੇ ਧੁੰਦ ਦੇ ਵਿੱਚ ਤੇ ਨਾ ਹੀ ਕੋਈ ਨਦੀਨ ਨਾਸ਼ਕ। ਤਾਂ ਹੁਣ ਪਹਿਲਾਂ ਗੱਲ ਕਰੀਏ ਆਪਾਂ ਯੂਰੀਆ ਦੀ, ਤਾਂ ਜਿਵੇਂ ਕਿ ਡੀ ਵੀ ਡਬਲਯੂ ਵੈਰਾਈਟੀ ਜਿਹੜੀ ਜਿਹੜੇ ਉਹਨਾਂ ਦੇ ਮਾਲਕ ਆ, ਜਿਨ੍ਹਾਂ ਨੇ ਇਹ ਵੈਰਾਈਟੀ ਕੱਢੀ ਆ, ਉਹਨਾਂ ਨੇ ਇੱਕ ਮਤਲਬ ਵੀ ਨੋਟਿਸ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਅਗੇਤੀਆਂ ਵੈਰਾਈਟੀਆਂ ਦੇ ਵਿੱਚ ਡੀ ਵੀ ਡਬਲਯੂ ਦੇ ਵਿੱਚ ਪਚਵੰਜਾ ਦਿਨ 'ਚ ਨਾਈਟ੍ਰੋਜਨ ਪੂਰੀ ਕਰ ਦਿਓ, ਤੇ ਜਿਹੜੀ ਤੁਹਾਡੀ ਲੇਟ ਬਿਜਾਈ ਹੋਈ ਆ ਵੀਹ ਨਵੰਬਰ ਤੋਂ ਬਾਅਦ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਚਾਲੀ ਪੰਤਾਲੀ ਦਿਨਾਂ ਤੇ ਹੀ ਬਿਜਾਈ ਆਪਣਾ ਯੂਰੀਆ ਖਤਮ ਕਰ ਦਿਓ, ਲਾਸਟ ਡੋਜ਼। ਪਰ ਅਕਸਰ ਹੀ ਆਪਣੇ ਜ਼ਿਮੀਂਦਾਰ ਹਜੇ ਤੱਕ ਮੇਰੇ ਕੋਲ ਦੋ ਤਿੰਨ ਤਿੰਨ ਚਾਰ ਮੈਸੇਜ ਆਏ ਕਿ ਬਾਈ ਹਜੇ ਮੰਨ ਲਓ ਵੀ ਕਣਕ ਆਪਣੀ ਅੱਸੀ ਪਚਾਸੀ ਦਿਨ ਕੰਪਲੀਟ ਕਰ ਗਈ ਪਹਿਲੇ ਹਫ਼ਤੇ ਦੀ ਬੀਜੀ, ਪਰ ਉਹ ਹੁਣ ਵੀ ਯੂਰੀਆ ਪਾਉਣ ਲੱਗਿਆ ਉਹਦੇ ਵਿੱਚ, ਕਹਿੰਦੇ ਅਸੀਂ ਪੂਰੀ ਨਹੀਂ ਕੀਤੀ ਸੀ। ਤਾਂ ਕਿਸਾਨ ਭਰਾਵੋ, ਇਹ ਆਪਣੀ ਬਹੁਤ ਵੱਡੀ ਮੂਰਖਤਾ ਹੈ, ਕਿਉਂਕਿ ਪਚਵੰਜਾ ਦਿਨਾਂ ਦੀ ਕਣਕ ਜੁਆਇੰਟਿੰਗ ਸਟੇਜ ਤੋਂ ਥੱਲੇ ਹੁੰਦੀ ਆ। ਆਪਾਂ ਅਕਸਰ ਬਹੁਤ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਆ ਕਿ ਜਿੰਨਾ ਟਾਈਮ ਕਣਕ ਦੇ ਪਚਵੰਜਾ ਦਿਨ ਨਹੀਂ ਕੰਪਲੀਟ ਹੁੰਦੇ, ਓਨਾ ਟਾਈਮ ਹੀ ਕਣਕ ਫੁਟਾਰਾ ਲੈਂਦੀ ਆ। ਉਸ ਤੋਂ ਬਾਅਦ ਜੁਆਇੰਟਿੰਗ ਸਟੇਜ ਚੱਲਦੀ ਹੈ, ਜੁਆਇੰਟਿੰਗ ਸਟੇਜ ਤੋਂ ਬਾਅਦ ਇਹਦੇ ਵਿੱਚ ਮਤਲਬ ਹਾਈਟ ਕਰਨਾ ਸ਼ੁਰੂ ਕਰ ਦਿੰਦੀ ਹੈ ਕਣਕ। ਜੇ ਤੁਸੀਂ ਪਚਵੰਜਾ ਦਿਨਾਂ ਤੋਂ ਬਾਅਦ ਯਾਨੀ ਕਿ ਪੈਂਹਠ ਸੱਠ ਦਿਨਾਂ ਤੋਂ ਵੀ ਬਾਅਦ ਯੂਰੀਆ ਦੀ ਕਣਕ ਦੇ ਵਿੱਚ ਵਰਤੋਂ ਕਰੋਗੇ। ਅਕਸਰ ਹੀ ਜਿਹੜੇ ਜ਼ਿਮੀਂਦਾਰ ਹੁਣ ਵਰਤੋਂ ਕਰਨਗੇ ਅੱਸੀ ਪਚਾਸੀ ਦਿਨਾਂ ਦੇ ਵਿੱਚ, ਤਾਂ ਉਹ ਅਕਸਰ ਇਹ ਚੀਜ਼ ਦੇਖ ਲਿਓ, ਤੁਹਾਡੀ ਕਣਕ ਨੂੰ ਲਾਸਟ ਦੇ ਵਿੱਚ ਕੋਈ ਵੀ ਦਵਾਈ, ਕੋਈ ਵੀ ਪ੍ਰੋਡਕਟ ਡਿੱਗਣ ਤੋਂ ਨਹੀਂ ਬਚਾ ਸਕਦਾ। ਕਿੰਨਾ ਹੀ ਜ਼ੋਰ ਲਾ ਲਿਓ, ਕੁਛ ਕਰ ਲਿਓ, ਜੇ ਤੁਸੀਂ ਇਹ ਗਲਤੀ ਕਰ ਰਹੇ ਹੋ ਤਾਂ। ਆਪਾਂ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਦੇ ਵਿੱਚ ਗੱਲ ਕੀਤੀ ਕਿ ਯੂਰੀਆ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰਿਆ ਕਰੋ। ਇਸ ਕਰਕੇ ਪਚਵੰਜਾ ਦਿਨਾਂ ਦੇ ਵਿੱਚ ਅਕਸਰ ਅਗੇਤੀਆਂ ਵੈਰਾਈਟੀਆਂ ਦੇ ਵਿੱਚ ਪਚਵੰਜਾ ਦਿਨਾਂ 'ਚ ਜਿਵੇਂ ਲੇਟ ਹੁੰਦੀ ਹੈ ਵੈਰਾਈਟੀ, ਉਹਦੇ ਵਿੱਚ ਚਾਲੀ ਤੋਂ ਪੰਤਾਲੀ ਦਿਨ। ਇਹ ਕੋਈ ਮੈਂ ਖੁਦ ਨਹੀਂ ਕਹਿ ਰਿਹਾ, ਯੂਨੀਵਰਸਿਟੀ ਹੀ ਕਹਿ ਰਹੀ ਆ। ਤਾਂ ਪਰ ਜ਼ਿਮੀਂਦਾਰ, ਚਲੋ ਮੌਸਮ ਨੇ ਨਹੀਂ ਸਾਥ ਦਿੱਤਾ ਹੋਰ, ਪਰ ਜਿਹੜੀਆਂ ਸੱਤ ਨਵੰਬਰ ਤੱਕ ਬੀਜੀਆਂ ਕਣਕਾਂ ਦੇ ਵਿੱਚ ਤਾਂ ਆਪਾਂ ਪਚਵੰਜਾ ਦਿਨ ਤੇ ਨਾਰਮਲੀ ਯੂਰੀਆ ਪੂਰੀ ਕਰ ਸਕਦੇ ਸੀ। ਨੰਬਰ ਦੂਸਰੀ ਗਲਤੀ ਹੁਣ ਜ਼ਿਮੀਂਦਾਰ ਕੀ ਕਰਨਗੇ, ਜਿਹੜੀਆਂ ਵੈਰਾਈਟੀਆਂ ਨੂੰ ਦੂਜਾ ਪਾਣੀ ਲੱਗ ਗਿਆ ਸੀ, ਮੰਨ ਲਓ ਵੀ ਅੱਸੀ ਪਚਾਸੀ ਦਿਨਾਂ ਦੀਆਂ ਹੋ ਗਈਆਂ, ਉਹਦੇ ਵਿੱਚ ਇੱਕ ਸਮੱਸਿਆ ਆ ਗਈ ਸੀ ਇਹ ਮੌਸਮ ਦੇ ਕਾਰਨ। ਮੌਸਮ ਨਾ ਖੁੱਲ੍ਹਣ ਕਰਕੇ ਉੱਤੋਂ ਨੋਕਾਂ ਪੀਲੀਆਂ ਹੋ ਗਈਆਂ ਸੀ, ਨੋਕਾਂ ਸੜਨ ਲੱਗ ਗਈਆਂ ਸੀ। ਪਰ ਜਿਵੇਂ ਹੀ ਦੋ ਦਿਨਾਂ ਦਾ ਹੁਣ ਮੌਸਮ ਸ਼ੁਰੂ ਹੋਇਆ ਖੁੱਲ੍ਹਣਾ, ਉਵੇਂ ਹੀ ਸਵਾਲ ਸ਼ੁਰੂ ਹੋ ਗਏ ਵੀ ਹੁਣ ਅਸੀਂ ਕਣਕ ਦੇ ਵਿੱਚ ਕਿਹੜੀ ਸਪਰੇਅ ਕਰੀਏ ਜਿਹਦੇ ਨਾਲ ਆਪਣਾ ਪੀਲਾਪਨ ਦੂਰ ਹੋ ਜੇ। ਤਾਂ ਕਿਸਾਨ ਭਰਾਵੋ, ਵੈਸੇ ਤਾਂ ਨਾਰਮਲ ਜਿਹੀ ਗੱਲ ਆ ਕਿ ਅੱਸੀ ਪਚਾਸੀ ਦਿਨਾਂ ਤੇ ਕਣਕ ਪਹੁੰਚ ਚੁੱਕੀ ਹੈ, ਤਾਂ ਇੱਕ ਬੈਸਟ ਐਨ ਪੀ ਕੇ ਕਰ ਸਕਦੇ ਆਪਾਂ ਤੇਰਾਂ ਜ਼ੀਰੋ ਪੰਤਾਲੀ, ਜਿਹਦੇ ਵਿੱਚ ਨਾਈਟ੍ਰੋਜਨ ਹੈ ਤੇ ਪੋਟਾਸ਼ ਹੈ। ਪਰ ਇੱਥੇ ਜ਼ਿਮੀਂਦਾਰ ਫੇਰ ਉੱਥੇ ਹੀ ਕੰਮ ਆ ਰਿਹਾ ਕਿ ਤੇਰਾਂ ਜ਼ੀਰੋ ਪੰਤਾਲੀ ਨਾਲ ਦੋ ਕਿਲੋ ਯੂਰੀਆ ਦਾ ਘੋਲ ਪਾਈ ਜਾਂਦੇ ਆ। ਤਾਂ ਕਿਸਾਨ ਭਰਾਵੋ, ਜਦੋਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਹੋ, ਉਹਦੇ ਨਾਲ ਯੂਰੀਆ ਪਾਉਣ ਦੀ ਕੋਈ ਜ਼ਰੂਰਤ ਨਹੀਂ। ਤੇ ਬਾਕੀ ਮਾਰਕੀਟ ਦੇ ਵਿੱਚ ਬਹੁਤ ਐਸਿਡ ਪਏ ਨੇ, ਬਹੁਤ ਪ੍ਰਕਾਰ ਦੇ ਹਾਰ ਗਰੋਥ ਪ੍ਰਮੋਟਰ ਪਏ ਨੇ, ਬਹੁਤ ਪ੍ਰਕਾਰ ਦੀਆਂ ਇੱਦਾਂ ਦੀਆਂ ਦਵਾਈਆਂ ਪਈਆਂ ਜਿਹੜੀਆਂ ਕਿ ਤੁਹਾਡੀ ਕਣਕ ਦੇ ਵਿੱਚ ਡਾਇਰੈਕਟ ਕਲੋਰੋਫਿਲ ਵਧਾ ਦੇਣਗੀਆਂ, ਪਰ ਉਹਨਾਂ ਨੂੰ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜਾ ਇਹ ਚੀਜ਼ ਹੈ ਇਹਨੂੰ ਤੁਸੀਂ ਨਾ ਵੀ ਕੰਟਰੋਲ ਕਰੋਗੇ ਤਾਂ ਇਹਨੇ ਆਪੇ ਹੱਲ ਹੋ ਜਾਣਾ। ਜਿਵੇਂ ਮੌਸਮ ਖੁੱਲੂਗਾ, ਹਜੇ ਤੱਕ ਆਪਣੇ ਕਣਕ ਦੇ ਵਿੱਚ ਝੰਡਾ ਪੱਤਾ ਨਿਕਲਣਾ। ਇਹ ਕੁਝ ਕੁ ਪੱਤੇ ਐਵੇਂ ਦੇ ਹੁੰਦੇ ਆ ਜਿਹੜੇ ਕਿ ਆਪਾਂ ਨੂੰ ਧੁੱਪ ਤੋਂ ਰੋਸ਼ਨੀ ਰਿਜ਼ਰਵ ਕਰਕੇ ਮੰਨ ਲਓ ਇਹਨਾਂ ਨੇ ਅੱਗੇ ਪੱਤਿਆਂ ਤੱਕ ਪਹੁੰਚਾਉਣੀ ਹੁੰਦੀ ਹੈ, ਪਰ ਉਹਨਾਂ ਨੂੰ ਜਦੋਂ ਉਸ ਸਮੇਂ ਦੇ ਵਿੱਚ ਧੁੱਪ ਨਹੀਂ ਮਿਲਦੀ ਰੋਸ਼ਨੀ, ਤਾਂ ਆਪਣੇ ਇਹ ਚੀਜ਼ਾਂ ਦੇ ਵਿੱਚ ਹਲਕਾ ਫੁਲਕਾ ਆ ਜਾਂਦਾ ਹੈ। ਤਾਂ ਇਸ ਚੀਜ਼ ਨੂੰ ਡਰਦੇ ਹੋਏ ਹੁਣ ਤੁਸੀਂ ਮਾਰਕੀਟ ਦੇ ਵਿੱਚੋਂ ਕੋਈ ਵੀ ਅੱਗ ਸਵਾਹ ਲਿਆ ਕੇ ਨਹੀਂ ਪਾਉਣੀ ਖੇਤਾਂ ਦੇ ਵਿੱਚ, ਕਿਉਂਕਿ ਜਿਹੜੀ ਵੀ ਦਵਾਈ ਤੁਹਾਨੂੰ ਵਰਤਣ ਨੂੰ ਦੇਣਗੇ ਉਹਦੇ ਨਾਲ ਤੁਹਾਨੂੰ ਯੂਰੀਆ ਪਵਾਉਣਗੇ। ਅਕਸਰ ਜੀ ਕੋਈ ਵੀ ਦਵਾਈ ਤੁਸੀਂ ਕੋਈ ਵੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਅੱਸੀ ਪਚਾਸੀ ਦਿਨਾਂ ਦੇ ਕਣਕ ਦੇ ਵਿੱਚ ਵੀ ਕਹਿ ਰਿਹਾ ਮੈਗਜ਼ੀਨ ਕਰ ਲਓ।
ਸੱਠ ਦਿਨਾਂ ਤੱਕ ਆਪਾਂ ਦੋ ਸਪਰੇਆਂ ਮੈਗਨੀਜ਼ ਦੀਆਂ ਕਰ ਸਕਦੇ ਹਾਂ, ਉਸ ਤੋਂ ਬਾਅਦ ਕੋਈ ਫਾਇਦਾ ਨਹੀਂ, ਕੋਈ ਰਿਜ਼ਲਟ ਨਹੀਂ ਮਿਲਣਾ। ਤਾਂ ਹੁਣ ਸਿਰਫ ਜੇ ਤੁਸੀਂ ਕਰ ਸਕਦੇ ਹੋ, ਜੇ ਤਾਂ ਯੂਨੀਵਰਸਿਟੀ ਵਾਲੇ ਤਰੀਕੇ 'ਤੇ ਚੱਲਣਾ, ਤਾਂ ਉਹਨਾਂ ਨੇ ਸੌ ਲੀਟਰ ਪਾਣੀ ਦੇ ਵਿੱਚ ਪਿਛਲੇ ਤੋਂ ਪਿਛਲੇ ਸਾਲ ਮੰਨ ਲਓ ਵੀ ਦਸ ਕਿਲੋ ਯੂਰੀਆ ਰਿਕਮੈਂਡੇਸ਼ਨ ਕੀਤੀ ਸੀ, ਪਰ ਹੁਣ ਸੱਤ ਕਿਲੋ ਕਰਤੀ। ਸੌ ਡੇਢ ਸੌ ਲੀਟਰ, ਡੇਢ ਦੋ ਸੌ ਲੀਟਰ ਪਾਣੀ ਦੇ ਵਿੱਚ ਸੱਤ ਕਿਲੋ ਯੂਰੀਆ ਦਾ ਘੋਲ ਬਣਾ ਕੇ, ਯੂਰੀਆ ਫਰੈਸ਼ ਹੋਣੀ ਚਾਹੀਦੀ ਆ, ਯੂਰੀਆ ਦੇ ਵਿੱਚ ਮੰਨ ਲਓ ਪਾਊਡਰ ਨਹੀਂ ਹੋਣਾ ਚਾਹੀਦਾ, ਬਰੀਕ ਯੂਰੀਆ ਲੈਣੀ ਹੈ ਤੁਸੀਂ, ਮੋਟੀ ਨਹੀਂ। ਸੱਤ ਕਿਲੋ ਘੋਲ ਬਣਾ ਕੇ ਵਧੀਆ ਧੁੱਪ ਨਿਕਲਦੀ ਹੈ, ਘੰਟਾ ਵੀ ਦੋ ਘੰਟੇ ਧੁੱਪ ਲੱਗ ਜੇ, ਉਸ ਹਿਸਾਬ ਨਾਲ ਸਪਰੇਅ ਕਰ ਲਓ, ਕਿਉਂਕਿ ਅੱਜ ਹਲਕਾ ਹਲਕਾ ਸੂਰਜ ਹੋਣਾ ਦੇਖਣਾ ਸ਼ੁਰੂ ਹੋ ਗਿਆ ਤੇ ਮੌਸਮ ਖੁੱਲ੍ਹਣ ਦੇ ਖੁੱਲ੍ਹੂਆ ਪੂਰੇ ਚਾਂਸਸ ਨੇ। ਕੱਲ੍ਹ ਵੀ ਵਧੀਆ ਧੁੱਪ ਲੱਗੀ ਆ। ਤਾਂ ਇਸ ਕਰਕੇ ਤੁਸੀਂ ਹੁਣ ਬਚੋ, ਲੁੱਟਣ ਵਾਲੇ ਬਹੁਤ ਬੈਠੇ ਆ ਤੁਹਾਨੂੰ, ਤੇ ਇਸ ਕਰਕੇ ਲੁੱਟ ਦਾ ਸ਼ਿਕਾਰ ਨਾ ਹੋ, ਤਾਂ ਜੋ ਕਿ ਤੁਹਾਡੀ ਜੇਬ ਖਰਚਾ ਬਚ ਗਿਆ ਤਾਂ ਤੁਸੀਂ ਹਿਸਾਬ ਲਾ ਲਓ ਤੁਹਾਡਾ ਝਾੜ ਆਪੇ ਵੱਧ ਗਿਆ। ਹੁਣ ਤੁਹਾਨੂੰ ਇਹਦੇ ਵਿੱਚ ਬਹੁਤ ਪ੍ਰਕਾਰ ਦੇ ਉਹ ਕਰਾਏ ਜਾਣੇ ਆ ਤੁਹਾਥੋਂ, ਕਿਉਂਕਿ ਮੈਗਨੀਜ਼ ਕਹੀ ਜਾਂਦੇ, ਜਿਹੜੇ ਟਾਈਮ 'ਤੇ ਮੈਗਨੀਜ਼ ਕਰਨੀ ਸੀ ਉਸ ਟਾਈਮ ਕੁਛ ਹੋਰ ਕਰਾ ਰਹੇ ਨੇ, ਜਦੋਂ ਮੈਗਨੀਜ਼ ਦੀ ਜ਼ਰੂਰਤ ਨਹੀਂ ਉਸ ਟਾਈਮ ਮੈਗਨੀਜ਼ ਕਰਾ ਰਹੇ ਨੇ। ਇਹ ਸਿਰਫ ਔਰ ਸਿੱਧਮ ਸਿੱਧਾ ਹੱਲ ਤੇਰਾਂ ਜ਼ੀਰੋ ਪੰਤਾਲੀ ਵੀ ਕਰ ਦੂਗਾ, ਤੇ ਜੇ ਇਕੱਲੀ ਯੂਰੀਆ ਕਰਨੀ ਆ ਤਾਂ ਯੂਰੀਆ ਹੀ ਕਰ ਦੂਗੀ ਘੋਲ ਬਣਾ ਕੇ, ਥੱਲੇ ਜ਼ਮੀਨ ਦੇ ਵਿੱਚ ਨਹੀਂ ਪਾਉਣੀ। ਜ਼ਮੀਨ ਦੇ ਵਿੱਚ ਜੇ ਤੁਸੀਂ ਹੁਣ ਯੂਰੀਆ ਪਾਉਂਗੇ ਤੁਹਾਡੇ ਕਣਕ ਦਾ ਡਿੱਗਣ ਦੇ ਚਾਂਸਸ ਵਧਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਤੇਲੇ ਦਾ ਅਟੈਕ ਵੱਧ ਸਕਦਾ, ਹੋਰ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਵੱਧ ਸਕਦੀਆਂ ਨੇ। ਤਾਂ ਇਸ ਕਰਕੇ ਤੁਸੀਂ ਹੁਣ ਜੇ ਇਹ ਗਲਤੀਆਂ ਤੋਂ ਬਚ ਗਏ, ਤੁਹਾਡਾ ਝਾੜ ਆਪਣੇ ਆਪ ਵੱਧ ਜਾਣਾ। ਜੇ ਤੁਹਾਡੀ ਕਣਕ ਲਾਸਟ ਦੇ ਤੱਕ ਖੜ੍ਹੀ ਰਹੀ ਤਾਂ ਮਤਲਬ ਡਿੱਗੀ ਕਣਕ ਨਾਲੋਂ ਵਧੀਆ ਝਾੜ ਦੇ ਦੂਗੀ, ਤਾਂ ਤੁਹਾਡਾ ਖਰਚਾ ਵੀ ਬਚ ਰਹੂਗਾ ਤੇ ਮਾਰਕੀਟ ਦੇ ਵਿੱਚ ਜਿਹੜੇ ਅੱਗ ਸਵਾਹ ਪਾਉਣ ਤੋਂ ਵੀ ਬਚ ਜਾਓਗੇ, ਕਿਉਂਕਿ ਕੋਈ ਵੀ ਪ੍ਰੋਡਕਟ ਲੈ ਲਓ ਹਰ ਇੱਕ 'ਤੇ ਦੋ ਢਾਈ ਸੌ ਪਲੱਸ ਖਰਚਾ ਹੈਗਾ। ਤਾਂ ਹੁਣ ਜਿੱਥੇ ਕਈ ਜ਼ਿਮੀਂਦਾਰਾਂ ਦੇ ਸਵਾਲ ਹਜੇ ਵੀ ਅੱਸੀ ਪਚਾਸੀ ਦਿਨਾਂ 'ਤੇ ਮੰਨ ਲਓ ਵੀ two four D plus Excel ਕਰੀ ਜਾਂਦੇ ਆ, two four D plus Excel ਜਾਂ ਐਕਸਲ ਪਲੱਸ ਆਪਣੀ ਆਉਂਦੀ ਆ ਆਹ ਤੁਹਾਡੀ ਟੋਪਿਕ ਆ, ਇਹ ਦੋਨੋਂ ਮਿਕਸ ਕਰਕੇ ਕਰੀ ਜਾਂਦੇ ਹਜੇ ਵੀ। ਤਾਂ ਆਪਾਂ ਚਲੋ ਪਤਾ ਵੀ ਮੌਸਮ ਕਰਕੇ ਦਿਨ ਨਹੀਂ ਖੁੱਲ੍ਹੇ, ਪਰ ਕਿਤੇ ਨਾ ਕਿਤੇ ਅਣਗਹਿਲੀਆਂ ਆਪਾਂ ਪਹਿਲੇ ਪਾਣੀ ਤੋਂ ਹੀ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਪਹਿਲਾਂ ਪਾਣੀ ਲੇਟ ਲਾਉਂਦੇ ਹਾਂ, ਪਾਣੀ ਵੱਤ ਲੇਟ ਆਉਂਦਾ ਤਾਂ ਯੂਰੀਆ ਲੇਟ ਜਾਂਦੀ ਹੈ ਅਤੇ ਆਪਣਾ ਨਦੀਨ ਨਾਸ਼ਕ ਲੇਟ ਜਾਂਦਾ। ਜੇ ਤੁਸੀਂ ਪਹਿਲਾਂ ਪਾਣੀ ਵੀਹ ਪੱਚੀ ਦਿਨਾਂ 'ਤੇ ਲਾਉਂਗੇ, ਯੂਰੀਆ ਵੀ ਟਾਈਮ 'ਤੇ ਪਊਗੀ ਤੁਹਾਡੀ ਅਤੇ ਜਿਹੜਾ ਨਦੀਨ ਨਾਸ਼ਕ ਹੈ ਉਹ ਵੀ ਸਮੇਂ ਸਿਰ ਹੋ ਜੂਗਾ। ਤਾਂ ਉਹੀ ਗੱਲ ਹੈ ਵੀ ਲੁੱਟਣ ਨੂੰ ਤੁਹਾਨੂੰ ਬਹੁਤ ਸ਼ਿਕਾਰੀ ਬੈਠੇ ਆ, ਇਸ ਕਰਕੇ ਲੁੱਟ ਤੋਂ ਬਚੋ, ਕਿਉਂਕਿ ਐਕਸਲ ਦਾ ਕੰਮ ਵੀ ਸੇਮ ਹੈ ਅਤੇ ਆਪਣੀ ਜਿਹੜੀ ਟੋਪਿਕ ਆਉਂਦੀ ਆ ਉਹਦਾ ਵੀ ਸੇਮ ਹੈ, ਫਿਰ ਵੀ ਮਿਕਸ ਕਰ ਕਰ ਪਵਾਈ ਜਾਂਦੇ ਆ, ਖਰਚਾ ਵੱਧ ਰਿਹਾ।
ਕਿਸੇ ਤਰੀਕੇ ਨਾਲ ਤੁਸੀਂ ਖਰਚਾ ਘਟਾ ਕੇ ਖੇਤੀ ਕਰੋਗੇ, ਤੁਹਾਡਾ ਵਧੀਆ ਰਿਜ਼ਲਟ ਮਿਲਣਗੇ, ਵਧੀਆ ਝਾੜ ਆਊਗਾ। ਤਾਂ ਇਸ ਕਰਕੇ ਤੁਸੀਂ ਕਿਸੇ ਦੇ ਪਿੱਛੇ ਨਹੀਂ ਲੱਗਣਾ। ਹੁਣ ਕੋਈ ਪ੍ਰੋਡਕਟ ਮਾਰਕੀਟ ਦੇ ਵਿੱਚ ਕੁਛ ਵੀ ਆਈ ਜਾਂਦਾ, ਕਿਉਂਕਿ ਐਨ ਪੀ ਕੇ ਵੀ ਇੰਨੇ ਪ੍ਰਕਾਰ ਦੇ ਆ ਰਹੇ ਨੇ, ਕਿਸੇ 'ਚ ਗਿਆਰਾਂ ਗਿਆਰਾਂ, ਕਿਸੇ 'ਚ ਪੰਦਰਾਂ ਪੰਦਰਾਂ। ਤਾਂ ਤੁਸੀਂ ਜੇ ਵਰਤਣਾ ਤਾਂ ਸਿਰਫ ਤੇਰਾਂ ਤੇਰਾਂ ਜ਼ੀਰੋ ਪੰਤਾਲੀ ਜਿਹੜਾ ਇੱਕ ਕਿਲੋ ਪੈਕਿੰਗ ਦੇ ਵਿੱਚ ਆਉਂਦਾ, ਉਹੀ ਵਰਤਣਾ, ਨਾ ਹੀ ਲਿਕੁਇਡ ਦਾ ਫਾਇਦਾ, ਕਿਸੇ ਦਾ ਨਹੀਂ ਫਾਇਦਾ। ਜੇ ਤੁਸੀਂ ਵਧੀਆ ਰਿਜ਼ਲਟ ਤੇ ਘੱਟ ਖਰਚੇ ਦੇ ਵਿੱਚ ਕਰਨਾ, ਕਿਉਂਕਿ ਮੈਂ ਨਹੀਂ ਕਹਿੰਦਾ ਜਿਹੜੇ ਲਿਕੁਇਡ ਆ ਵੀ ਉਹ ਰਿਜ਼ਲਟ ਨਹੀਂ ਦੇਣਗੇ, ਰਿਜ਼ਲਟ ਦੇਣਗੇ, ਪਰ ਉਹਨਾਂ ਦੇ ਖਰਚੇ ਵੱਧ ਜਾਣਗੇ। ਤੇ ਨਾ ਹੀ ਉਹਨਾਂ ਨੂੰ ਆਪਾਂ ਨੂੰ, ਜੇ ਤੁਸੀਂ ਹੁਣ ਇਕੱਲਾ ਐਨ ਪੀ ਕੇ ਲਿਕੁਇਡ ਲੈ ਕੇ ਆਏ, ਨਾਲ ਪੱਕਾ ਉਹਦੇ ਨਾਲ ਕੋਈ ਨਾ ਕੋਈ ਚੀਜ਼ ਮਿਕਸ ਕਰਕੇ ਪਾਉਂਗੇ, ਤੁਹਾਡਾ ਖਰਚਾ ਵਧੂਗਾ। ਤੇ ਜਿਹੜਾ ਇਹ ਨੋਕਾਂ ਦਾ ਪੀਲਾਪਨ ਹੈ, ਇਹ ਨੋਰਮਲ ਹੈ, ਜਿਵੇਂ ਹੀ ਤਿੰਨ ਚਾਰ ਦਿਨ ਧੁੱਪਾਂ ਲੱਗੀਆਂ ਇਹ ਆਪਣੇ ਆਪ ਵੀ ਸੈੱਟ ਹੋਊਗਾ। ਨਹੀਂ ਤੁਹਾਨੂੰ ਵੀਡੀਓ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪੈਸ਼ਲ ਪਾਈ ਹੋਈ ਹੈ, ਉਹ ਵੇਖ ਸਕਦੇ ਹੋ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਇਹਨਾਂ ਗਲਤੀਆਂ ਤੋਂ ਬਚ ਗਏ ਤਾਂ ਤੁਹਾਡਾ ਝਾੜ ਵਧੀਆ ਆਊਗਾ, ਖਰਚਾ ਘੱਟ ਗਿਆ ਤੇ ਝਾੜ ਵੀ ਵਧੀਆ ਆਊਗਾ। ਝਾੜ ਮੌਸਮ ਤੇ ਡਿਪੈਂਡ ਹੈ। ਕੋਈ ਵੀ ਸਪਰੇਅ ਜਾਂ ਮੈਂ ਜਾਂ ਮੇਰੀ ਵੀਡੀਓ ਕੋਈ ਚੀਜ਼ ਤੁਹਾਡੀ ਖਰਚਾ ਘਟਾ ਸਕਦੀ ਹੈ, ਪਰ ਝਾੜ ਨਹੀਂ ਵਧਾ ਸਕਦੇ, ਕਿਉਂਕਿ ਝਾੜ ਲਾਸਟ ਦੇ ਵਿੱਚ ਮੌਸਮ ਨੇ ਤੈਅ ਕਰਨਾ ਵੀ ਆਪਣਾ ਝਾੜ ਕਿਵੇਂ ਦਾ ਆਉਣਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।